ਮੇਰੇ ਨੈਣਾਂ ਨੇ ਕਰੀਆਂ ਬਗਾਵਤਾਂ, ਕਹਿੰਦੇ ਰੋਣਾ ਨਹੀਂ ਓ ਹੁਣ ਉਹਦੀ ਯਾਦ 'ਚ। ਉਹਨੇ ਕਿੰਨੀ ਥਾਈਂ ਦਿਲ ਹੋਰ ਲਾ ਲਿਆ, ਦਿਲ ਲਾ ਲਿਆ ਏ ਉਹਨੇ ਮੇਰੀ ਯਾਦ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਹਣ ਸਿਕੰਦਰ। ਤੋ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਫਿਰ 18 ਤਰੀਕ ਨੀਲੋਪੁਲ ਖਵਾਜਾ ਖਿਜ਼ਰ ਝੂਲੇ ਲਾਲ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਹਣ ਸਿਕੰਦਰ। ਤੋ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਫਿਰ 18 ਤਰੀਕ ਨੀਲੋਪੁਲ ਖਵਾਜਾ ਖਿਜ਼ਰ ਝੂਲੇ ਲਾਲ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾ ਰਿਹਾ। ਸੋ ਇਸ ਮੇਲੇ ਵਿੱਚ ਬਹੁਤ ਹੀ ਨਾਮਵਰ ਕਲਾਕਾਰ ਸ਼ਿਰਕਤ ਕਰਨਗੇ, ਸੋ ਮੈਂ ਵੀ ਹਾਜ਼ਰੀ ਭਰੂੰਗਾ। ਬਹੁਤ ਹੀ ਪਿਆਰੇ ਸੱਜਣ ਬਾਬਾ ਮਨਜੋਤ ਸਿੰਘ ਜੀ ਗੱਦੀ ਨਸ਼ੀਨ ਤੇ ਬੀਬੀ ਸਤਨਾਮ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਹੋ ਰਿਹਾ। ਤੁਸੀਂ ਵੀ ਆਓ, ਸਾਰੇ ਮੇਲੇ ਦੀ ਰੌਣਕ ਨੂੰ ਵਧਾਓ। ਸੋ ਹੁੰਮ ਹੁਮਾ ਕੇ ਖੁਸ਼ੀਆਂ ਲੈ ਕੇ ਜਾਓ। ਮਿਹਰਬਾਨੀ, ਧੰਨਵਾਦ, ਸ਼ੁਕਰੀਆ।
RAMPAL SINGH NEWS & VLOG ਤੇ ਇਹ ਲਾਈਵ ਚੱਲੇਗਾ ਤੇ ਆਓ, ਖੁਸ਼ੀਆਂ ਮਨਾਓ। ਮਿਹਰਬਾਨੀ, ਧੰਨਵਾਦ, ਸ਼ੁਕਰੀਆ, ਰੱਬ ਰਾਖਾ।